ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ, ਹੈ ਭੀ ਸੱਚ। ਨਾਨਕ ਹੋਸੀ ਭੀ ਸੱਚ। ਏਕ ਓੰਕਾਰ ਸਤਿਗੁਰੂ ਤੇ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਗਨ ਬਿਨਾਸਣ ਸੋਏ, ਮੂਕ ਊਚਰੈ ਸ਼ਸਤਰ ਖਟ, ਪਿੰਗ ਗਿਰਨ ਚੜ੍ਹ ਜਾਇ। ਅੰਧ ਲਖੈ ਬਦਰਉ ਸੁਣੈ, ਜੋ ਕਾਲ ਕਿਰਪਾ ਕਰਾਏ। ਅੰਧ ਲਖੈ ਬਦਰਉ ਸੁਣੈ, ਜੋ ਕਾਲ ਕਿਰਪਾ ਕਰਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਸਾਰੀ ਦੁਨੀਆ ਦੇ ਸਾਂਝੇ ਰਹਿਬਰ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਦੀਆਂ ਹਾਜ਼ਰੀਆਂ ਭਰ ਰਹੇ ਸਤਸੰਗੀ ਜਨੋ, ਆਪ ਸਰਬੱਤ ਗੁਰਮੁਖ ਪਿਆਰੇ ਵੱਡਿਆਂ ਭਾਗਾਂ ਵਾਲੇ ਹੋ। ਅੰਮ੍ਰਿਤ ਵੇਲੇ ਤੋਂ ਸਤਿਗੁਰਾਂ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਦੀਆਂ ਹਾਜ਼ਰੀਆਂ ਭਰ ਰਹੇ ਹੋ। ਗੁਰੂ ਸਾਹਿਬਾਂ ਨੇ ਬੜੀ ਮਹਾਨ ਕਿਰਪਾ ਕੀਤੀ ਹੈ, ਸਤ ਸੰਗਤ ਦਾ ਸੁਭਾਗ ਸਮਾਂ ਬਖਸ਼ਿਆ। ਆਓ ਰਲ ਮਿਲ ਕੇ ਕੁਝ ਕੁ ਸਮਾਂ ਗੁਰ ਇਤਿਹਾਸ ਗੁਰਮਤਿ ਵਿਚਾਰਾਂ ਦੀ ਸਾਂਝ ਪਾਈਏ। ਅੱਜ ਦਾ ਜੋ ਪਾਵਨ ਪਵਿੱਤਰ ਦਿਵਸ ਹੈ, ਦਿਹਾੜਾ ਹੈ, ਬੜਾ ਮਹਾਨ ਹੈ, ਜੋ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਅੱਜ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸੰਪੂਰਨਤਾ ਦਿਵਸ ਹੈ। ਅੱਜ ਦੇ ਦਿਨ ਸਤਿਗੁਰਾਂ ਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੀ ਸੰਪੂਰਨਤਾ ਹੀ ਹੋਈ ਹੈ। ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਬਾਣੀ ਸੰਪੰਨ ਕੀਤੀ ਗਈ ਹੈ।
ਕਲਗੀਧਰ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਬੜੀ ਅਪਰੰਪਾਰ ਕਿਰਪਾ, ਦਇਆ, ਰਹਿਮਤ ਕੀਤੀ ਹੈ ਸਾਡੇ, ਕਿਉਂਕਿ ਕਿਤੇ ਅਨੰਦਪੁਰ ਸਾਹਿਬ ਸਤਿਗੁਰੂ ਸਾਹਿਬ ਮਹਾਰਾਜ ਨੇ ਛੱਡਿਆ ਤੇ ਵਿਚਾਰਲੇ ਸਮੇਂ ਦੇ ਵਿੱਚ ਸਾਧ ਸੰਗਤ ਜੀ ਚੌਦਾਂ ਜੰਗਾਂ ਆਪਣੀ ਜ਼ਿੰਦਗੀ ਦੇ ਅੰਦਰ ਲੜੀਆਂ। ਕਿਤੇ ਖਿਦਰਾਣੇ ਦੀ ਢਾਬ ਤੇ ਸ੍ਰੀ ਮੁਕਤਸਰ ਸਾਹਿਬ ਦਾ ਜਿਨ੍ਹਾਂ ਨਾਮ ਦਿੱਤਾ, ਉੱਥੇ ਅਖੀਰਲੀ ਜੰਗ ਲੜ ਕੇ ਪਿੰਡਾਂ ਸ਼ਹਿਰਾਂ ਵਿੱਚ ਦੀ ਹੁੰਦੇ ਹੋਏ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਆਪਣੇ ਨਜ਼ਦੀਕ ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਪਹੁੰਚੇ ਆ। ਸੋ ਇੱਥੇ ਗਰੀਬ ਨਵਾਜ ਮਹਾਰਾਜ ਜੀ ਨੇ ਉਦਮ ਉਪਰਾਲੇ ਕੀਤੇ ਆ। ਦੇਖੋ ਸਾਧ ਸੰਗਤ ਜੀ, ਕਤੀ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਸੰਗਤਾਂ ਦੇ ਨਾਲ ਬਚਨ ਕੀਤਾ ਸੀ ਕਿ ਸਮਾਂ ਆਵੇਗਾ, ਜ਼ਰੂਰ ਤੁਹਾਨੂੰ ਗੁਰਬਾਣੀ ਦੀ ਸ਼ੁੱਧਤਾ ਕਰਵਾਈ ਜਾਵੇਗੀ, ਕਿਉਂਕਿ ਸ੍ਰੀ ਅਨੰਦਪੁਰ ਸਾਹਿਬ ਵਸਦਿਆਂ ਮਹਾਰਾਜ ਨੇ ਬਚਨ ਕੀਤਾ ਸੀ ਸਤਾਰਾਂ ਸੌ ਇੱਕ ਦੇ ਵਿੱਚ। ਸਾਧ ਸੰਗਤ ਜੀ, ਐ ਸਿੱਖ ਨਿਤਨੇਮ ਕਰ ਰਹੇ ਸਨ ਔਰ ਦੱਖਣੀ ਓੰਕਾਰ ਦੀ ਬਾਣੀ ਪੜ੍ਹ ਰਿਹਾ ਸੀ ਇੱਕ ਸਿੱਖ। ਦੱਖਣੀ ਓੰਕਾਰ ਦੀ ਬਾਣੀ ਦੇ ਅੰਦਰ ਇੱਕ ਪੰਕਤੀ ਆਉਂਦੀ ਹੈ, ਕਰਤੇ ਕੀ ਮਿਤ ਕਰਤਾ ਜਾਣੈ ਕੈ ਜਾਣੈ ਗੁਰ ਸੂਰਾ। ਸੋ ਇਹ ਉਹ ਸਿੱਖ ਨੇ ਕਹਿ ਦਿੱਤਾ, ਕਰਤੇ ਕੀ ਮਿਤ ਕਰਤਾ ਜਾਣੈ ਕੇ ਜਾਣੈ ਗੁਰ ਸੂਰਾ। ਕਿਉਂਕਿ ਜਦੋਂ ਅਸੀਂ ਬਾਣੀ ਦਾ ਉਚਾਰਨ ਸਾਧ ਸੰਗਤ ਜੀ ਗਲਤ ਕਰ ਦਿੰਦੇ ਆ, ਉਹ ਅਰਥ ਦਾ ਫਿਰ ਅਨਰਥ ਹੋ ਜਾਂਦਾ। ਹੁਣ ਕਰਤੇ ਕੀ ਮਿਤ ਕਰਤਾ ਜਾਣੈ ਕੇ ਜਾਣੈ ਗੁਰ ਸੂਰਾ ਦਾ ਅਰਥ ਹੋ ਗਿਆ ਵੀ ਜਿਹੜਾ ਸਤਿਗੁਰੂ ਸੂਰਮਾ ਉਹ ਕੁਝ ਨਹੀਂ ਜਾਣਦਾ। ਹੁਣ ਗੁਰੂ ਕੁਝ ਨਹੀਂ ਜਾਣਦਾ, ਅਰਥ ਦਾ ਅਨਰਥ ਹੋ ਗਿਆ। ਗੁਰੂ ਤਾਂ ਅੰਤਰਜਾਮੀ ਹੈ, ਜਾਣੀ ਜਾਣ। ਸੋ ਸਾਧ ਸੰਗਤ ਜੀ, ਇਸ ਕਰਕੇ ਕਰਤੇ ਕੀ ਮਿਤ ਕਰਤੈ ਜਾਣਾ ਕੈ ਜਾਣੈ ਗੁਰ ਸੂਰਾ। ਕਰਤੇ ਕੀ ਮਿਤ ਕਰਤਾ ਜਾਣਾ ਕੈ ਜਾਣੈ ਗੁਰ ਸੂਰਾ। ਭਾਵ ਕੀ ਕੇ ਕੈ ਦੀ ਥਾਂ ਉਹ ਸਿੱਖ ਨੇ ਕੇ ਉਚਾਰ ਦਿੱਤਾ, ਇੱਕ ਲਗਾ ਮਾਤਰ ਕੱਟ ਦਿੱਤੀ, ਦੁਲਾਵੇਂ ਦੀ ਥਾਂ ਲਾਵਾਂ ਉਚਾਰਨ ਕਰਿਆ ਜਦੋਂ, ਤੇ ਭਾਈ ਆਲਮ ਸਿੰਘ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਹਜ਼ੂਰੀਏ ਸਿੱਖ ਸਤਿਗੁਰਾਂ ਦੀ ਹਜ਼ੂਰੀ ਵਿੱਚ ਖਲੋਤੇ ਸਨ। ਮਹਾਰਾਜ ਨੇ ਭਾਈ ਆਲਮ ਨੂੰ ਹੁਕਮ ਕੀਤਾ, ਕਹਿੰਦੇ ਭਾਈ ਆਲਮ, ਇਹ ਸਿੱਖ ਨੂੰ ਜਾ ਕੇ ਸਮਝਾਓ ਕਿ ਇੱਥੇ ਪਾਠ ਕੇ ਨਹੀਂ ਕਰਨਾ, ਕੈ ਕਰਨਾ। ਉਹ ਭਾਈ ਆਲਮ ਸਿੰਘ ਨੇ ਜਾ ਕੇ ਕਿਹਾ, ਭਾਈ ਇਹ ਉਚਾਰਨ ਸ਼ੁੱਧ ਕਰੋ, ਇਸ ਨੂੰ ਤੁਸੀਂ ਕੈ ਉਚਾਰਨ ਕਰੋ, ਕਿ ਨਹੀਂ ਕਹਿਣਾ। ਭਾਈ ਆਲਮ ਸਿੰਘ ਨੇ ਇੱਕ ਵਾਰ ਕਿਹਾ, ਦੋ ਵਾਰ ਕਿਹਾ, ਪਰ ਉਹ ਸਿੱਖ ਨੇ ਅਣਸੁਣੀ ਗੱਲ ਕਰ ਦਿੱਤੀ। ਤਾਂ ਸਾਧ ਸੰਗਤ ਜੀ, ਹੁਣ ਗੁਰਾਂ ਦਾ ਹੁਕਮ ਸੀ ਵੀ ਇਹਨੂੰ ਸ਼ੁੱਧ ਕਰਾਓ। ਭਾਈ ਆਲਮ ਸਿੰਘ ਨੇ ਵੱਟ ਕੇ ਚਪੇੜ ਮਾਰੀ ਹੈ ਉਹ ਸਿੱਖ ਦੇ, ਕਹਿੰਦਾ ਤੂੰ ਸੁਧਾਈ ਨਹੀਂ ਕਰ ਰਿਹਾ, ਸਤਿਗੁਰਾਂ ਦਾ ਹੁਕਮ ਹੈ, ਸ਼ੁੱਧ ਨਹੀਂ ਬੋਲ ਰਿਹਾ। ਤਾਂ ਸਾਧ ਸੰਗਤ ਜੀ ਜਦੋਂ ਵੱਟ ਕੇ ਚਪੇੜ ਮਾਰੀ ਤੇ ਉਹਨੇ ਪੋਥੀ ਐ ਸੰਤੋਖ ਕੇ ਤੇ ਉਹ ਸਤਿਗੁਰਾਂ ਦੇ ਕੋਲ ਆ ਗਿਆ ਸ਼ਿਕਾਇਤ ਲੈ ਕੇ ਭਾਈ ਆਲਮ ਸਿੰਘ ਦੀ। ਉਹ ਸਿੱਖ ਕਹਿਣ ਲੱਗਿਆ, ਮਹਾਰਾਜ ਕਲਗੀਧਰ ਪਾਤਸ਼ਾਹ, ਸੁਣਿਆ ਸੀ ਵੀ ਗੁਰਬਾਣੀ ਪੜ੍ਹ ਸੁਣ ਕੇ ਜਮਾਂ ਦੀਆਂ ਚੋਟਾਂ ਤੋਂ ਬਚਿਆ ਜਾ ਸਕਦਾ, ਜਮਾਂ ਦੀਆਂ ਚਪੇੜਾਂ ਤੋਂ ਮਨੁੱਖ ਬਚ ਜਾਂਦਾ, ਇਹ ਸੁਣਿਆ ਸੀ। ਪਰ ਸਤਿਗੁਰੂ ਇੱਥੇ ਬਾਣੀ ਪੜ੍ਹਦੇ ਆ ਤੇ ਆਪ ਜੀ ਦੇ ਸਿੱਖ ਹੀ ਸਾਡੇ ਚਪੇੜਾਂ ਮਾਰੀ ਜਾਂਦੇ ਨਾ। ਆਖੋ ਸਤਨਾਮ। ਮਹਾਰਾਜ, ਇਹ ਸਿੱਖ ਹੀ ਚਪੇੜਾਂ ਮਾਰੀ ਜਾਂਦੇ ਆ, ਸਾਡਾ ਕੀ ਬਣਨਾ ਫਿਰ, ਜਮਾਂ ਨੇ ਕੀ ਛੱਡਣਾ ਸਾਨੂੰ। ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਜਦੋਂ ਇਹ ਗੱਲ ਸੁਣੀ ਤੇ ਸਤਿਗੁਰੂ ਕਹਿਣ ਲੱਗੇ, ਭਾਈ ਸਿੱਖਾ, ਭਾਈ ਆਲਮ ਸਿੰਘ ਨੂੰ ਅਸੀਂ ਹੁਕਮ ਕਰਕੇ ਭੇਜਿਆ ਸੀ, ਕਿਉਂਕਿ ਤੂੰ ਗੁਰਬਾਣੀ ਦਾ ਉਚਾਰਨ ਗਲਤ ਕਰ ਰਿਹਾ ਸੀ, ਕੈ ਦੀ ਥਾਂ ਕੇ ਉਚਾਰਨ ਕਰ ਰਿਹਾ ਸੀ, ਇਸ ਕਰਕੇ ਅਰਥ ਦਾ ਅਨਰਥ ਬਣ ਰਿਹਾ ਸੀ, ਗੁਰੂ ਦੀ ਤੋਹੀਨ ਹੋ ਰਹੀ ਸੀ। ਇਸ ਕਰਕੇ ਭਾਈ ਤਾਂ ਤੇਰੇ ਚਪੇੜ ਮਾਰੀ ਹੈ, ਦੇਖੋ ਚਪੇੜ ਦਾ ਤੇਰੇ ਕਿੰਨਾ ਦਰਦ ਹੋਇਆ ਹੈ। ਮਹਾਰਾਜ ਕਹਿੰਦੇ ਜਿਹੜੀ ਬਾਣੀ ਹੈ ਨਾ, ਇਹ ਗੁਰਬਾਣੀ ਸਾਡਾ ਰੂਪ ਹੈ, ਗੁਰਬਾਣੀ ਦੇ ਲਗਾ ਮਾਤਰ ਇਹ ਸਾਡੇ ਅੰਗ ਹੈ, ਇਹ ਸਾਡੇ ਰੋਮ ਨੇ। ਜਿਵੇਂ ਕਿਸੇ ਦੇ ਸਰੀਰ ਤੋਂ ਰੋਮ ਪੁੱਟੀਏ ਤੇ ਕਿੰਨਾ ਦੁੱਖ ਲੱਗਦਾ ਹੈ, ਕਿਸੇ ਦੇ ਸਰੀਰ ਦਾ ਅੰਗ ਕੱਟੀਏ ਤੇ ਕਿੰਨਾ ਦੁੱਖ ਲੱਗਦਾ ਹੈ। ਇਸ ਕਰਕੇ ਭਾਈ ਜੇ ਤੂੰ ਬਾਣੀ ਦੇ ਸਰੂਪ ਵਿੱਚੋਂ ਬਾਣੀ ਦੀ ਲਗਾ ਮਾਤਰ ਕੱਟ ਦਿੱਤੀ, ਸਮਝ ਲੈ ਤੂੰ ਸਾਡਾ ਅੰਗ ਕੱਟ ਦਿੱਤਾ। ਇਸ ਕਰਕੇ ਸਾਨੂੰ ਬੜੀ ਦਰਦ ਹੁੰਦੀ ਆ। ਆਖੋ ਸਤਨਾਮ। ਤਾਂ ਕਰਕੇ ਤੈਨੂੰ ਸਮਝਾਉਣ ਵਾਸਤੇ ਚਪੇੜ ਮਾਰੀ ਸੀ। ਫਿਰ ਉਹ ਸਿੱਖ ਨੇ ਬੇਨਤੀ ਕੀਤੀ ਕਿ ਸਤਿਗੁਰੂ ਆਪ ਸਮਰੱਥ ਹੋ, ਆਪ ਹੀ ਦਇਆ ਕਰੋ, ਕਿਰਪਾ ਕਰੋ ਕਿ ਗੁਰਬਾਣੀ ਦੀ ਸੁਧਾਈ ਕਰਾਓ ਸਾਨੂੰ। ਮਹਾਰਾਜ ਕਹਿੰਦੇ ਹੁਣ ਸਮਾਂ ਨਹੀਂ, ਸਮਾਂ ਆਵੇਗਾ ਤੁਹਾਨੂੰ ਗੁਰਬਾਣੀ ਦੀ ਸੁਧਾਈ ਕਰਾਈ ਜਾਵੇਗੀ। ਉਹ ਸਮਾਂ ਫਿਰ ਆਇਆ ਸਾਧ ਸੰਗਤ ਜੀ, ਜਦੋਂ ਸਤਿਗੁਰੂ ਜੀ ਜੰਗਾਂ ਯੁੱਧਾਂ ਤੋਂ ਬੇਲ ਪਾ ਕਰਕੇ ਤੇ ਤਖਤ ਸਾਹਿਬ, ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਆ ਕਰਕੇ ਪਹੁੰਚੇ ਆ। ਇੱਥੇ ਫਿਰ ਸਾਰੇ ਗੁਰਸਿੱਖਾਂ ਨੇ ਸਾਧ ਸੰਗਤ ਜੀ ਬੇਨਤੀ ਕੀਤੀ ਸਤਿਗੁਰਾਂ ਨੂੰ ਕਿ ਮਹਾਰਾਜ ਜਿਹੜਾ ਤੁਸੀਂ ਕਦੇ ਬਚਨ ਅਨੰਦਪੁਰ ਸਾਹਿਬ ਦੇ ਵਿੱਚ ਕੀਤਾ ਸੀ ਵੀ ਗੁਰਬਾਣੀ ਦੀ ਸ਼ੁੱਧਤਾ ਤੁਹਾਨੂੰ ਕਰਾਵਾਂਗੇ, ਉਹ ਮਹਾਰਾਜ ਹੁਣ ਕਾਰਜ ਕਰੋ, ਸਮਾਂ ਹੈ। ਤੇ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਉਸ ਵੇਲੇ ਫਿਰ ਉਹ ਸਮੇਂ ਨੂੰ ਵਿਚਾਰਦਿਆਂ ਹੋਇਆਂ ਸਤਿਗੁਰੂ ਜੀ ਨੇ ਪੰਜ ਸਿੱਖਾਂ ਨੂੰ ਹੁਕਮ ਕੀਤਾ, ਕਹਿੰਦੇ ਜਾਓ ਜਿਹੜੀ ਬੀੜ ਧੀਰ ਮੱਲੀਆਂ ਕੋਲ ਹੈ ਗੁਰਬਾਣੀ ਦੀ, ਉਹ ਲੈ ਕੇ ਆਓ। ਪੰਜ ਸਿੱਖ ਇੱਥੋਂ ਫਿਰ ਹੁਕਮ ਪਾ ਕੇ ਸਤਿਗੁਰਾਂ ਦਾ ਸ੍ਰੀ ਕਰਤਾਰਪੁਰ ਸਾਹਿਬ ਗਏ ਆ। ਉਹਨਾਂ ਜਾ ਕੇ ਉੱਥੇ ਬੇਨਤੀ ਕੀਤੀ ਧੀਰ ਮੱਲੀਆਂ ਨੂੰ ਕਿ ਭਾਈ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ ਹੁਕਮ ਹੈ ਤੇ ਜਿਹੜੀ ਬੀੜ ਹੈ ਤੁਹਾਡੇ ਪਾਸ, ਉਹ ਬੀੜ ਦਿਓ ਸਾਨੂੰ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਗੁਰਬਾਣੀ ਦੀ ਸੁਧਾਈ ਸਿੱਖਾਂ ਨੂੰ ਕਰਾਉਣੀ ਹੈ ਤੇ ਉਹਦੇ ਵਿੱਚ ਨੌਵੇਂ ਪਾਤਸ਼ਾਹ ਦੀ ਬਾਣੀ ਦਰਜ ਕਰਕੇ ਤੇ ਉਸ ਬੀੜ ਨੂੰ ਸੰਪੂਰਨ ਕਰਨਾ, ਉਸ ਰੂਪ ਨੂੰ ਸੰਪੂਰਨ ਕਰਨਾ। ਇਸ ਕਰਕੇ ਸਾਨੂੰ ਬੀੜ ਚਾਹੀਦੀ ਹੈ। ਤਾਂ ਸਾਧ ਸੰਗਤ ਜੀ ਉਸ ਵਕਤ ਫਿਰ ਧੀਰ ਮੱਲੀਏ ਬੜੇ ਹੰਕਾਰੀ ਸੀ, ਸੀ ਤਾਂ ਗੁਰੂ ਦੀ ਕੁੱਲ ਵਿੱਚੋਂ ਪਰ ਹੰਕਾਰੀ ਸੀ। ਮਹਾਰਾਜ ਬਚਨ ਕਰਦੇ ਹਨ, ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ ਮੁਖ ਲਾਇਆ। ਕਹਿੰਦੇ ਜਿਹੜਾ ਬੰਦਾ ਹੰਕਾਰੀ ਤੇ ਨਿੰਦਕ ਹੈ, ਗੁਰੂ ਸਾਹਿਬ ਕਹਿੰਦੇ ਉਹਦੇ ਵੱਲ ਹਮੇਸ਼ਾ ਸਾਡੀ ਪਿੱਠ ਹੈ, ਉਹਦੇ ਵੱਲ ਅਸੀਂ ਕਦੇ ਮੁਖ ਨਹੀਂ ਕਰਾਂਗੇ। ਜਿਹੜਾ ਬੰਦਾ ਨਿੰਦਕ ਹੈ, ਜਿਹੜਾ ਹੰਕਾਰੀ ਹੈ, ਕਹਿੰਦੇ ਸਾਡੀ ਪਿੱਠ ਹੋਏਗੀ ਹਮੇਸ਼ਾ। ਉਹ ਕਿੰਨਾ ਪੁੰਨ ਦਾਨ ਕਰੀ ਜਾਵੇ, ਕਿੰਨੀ ਸੇਵਾ ਕਰੀ ਜਾਵੇ ਤੇ ਕਿੰਨੇ ਹੀ ਸਾਧ ਸੰਗਤ ਜੀ ਉਹ ਦਾਨ ਕਰੀ ਜਾਵੇ, ਕਹੇ ਕਿੰਨੇ ਹੀ ਉਹ ਜਪ ਤਪ ਸਿਮਰਨ ਕਰੀ ਜਾਵੇ।
ਜਿਹੜਾ ਹੰਕਾਰੀ ਤੇ ਨਿੰਦਕ ਹੈ, ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ ਮੁਖ ਲਾਇਆ। ਕਹਿੰਦੇ ਜਿਹੜੇ ਨਾਮੀ ਪੁਰਸ਼ਾ ਨਾਮ ਜਪਣ ਵਾਲੇ ਆ, ਉਹ ਕਿਸੇ ਵੀ ਮਜ਼ਹਬ ਵਿੱਚ, ਕਿਸੇ ਵੀ ਵਰਨ ਜਾਤ ਵਿੱਚ ਜੰਮੇ ਆ, ਕਹਿੰਦੇ ਹਮੇਸ਼ਾ ਉਹਨਾਂ ਵੱਲ ਸਾਡੀ ਪਿੱਠ ਹੈ। ਆਖੋ ਸਤਨਾਮ। ਉਹਨਾਂ ਵੱਲ ਹਮੇਸ਼ਾ ਸਾਡਾ ਮੁਖ ਹੈ ਜਿਹੜੇ ਨਾਮ ਜਪਣ ਵਾਲੇ ਨੇ। ਤੇ ਜਿਹੜੇ ਸਾਧ ਸੰਗਤ ਜੀ ਹੰਕਾਰੀ ਲੋਕ ਆ, ਉਹਨਾਂ ਵੱਲ ਸਾਡੀ ਪਿੱਠ ਹੈ ਹਮੇਸ਼ਾ। ਨਾਮ ਦਿਓ ਮੁਖ ਲਾਇਆ, ਨਾਮ ਜਪਣ ਵਾਲਿਆਂ ਵੱਲ ਸਾਡਾ ਮੁਖ ਹੈ, ਹੰਕਾਰੀ ਤੇ ਨਿੰਦਕਾਂ ਵੱਲ ਸਾਡੀ ਪਿੱਠ ਹੈ। ਇਸ ਕਰਕੇ ਧੀਰ ਮੱਲੀਏ ਹੰਕਾਰੀ ਸੀ ਸਾਧ ਸੰਗਤ ਜੀ, ਗੁਰੂ ਸਾਹਿਬ ਨੇ ਇਹਨਾਂ ਨੂੰ ਪਰੇ ਕਰ ਦਿੱਤਾ ਸੀ, ਦੂਰ ਕਰ ਦਿੱਤਾ ਸੀ। ਭਾਵੇਂ ਗੁਰੂ ਕੀ ਕੁਲ ਦੇ ਵਿੱਚੋਂ ਸਨ, ਪਰ ਹੰਕਾਰੀ ਸਨ। ਮਹਾਰਾਜ ਨੂੰ ਜਦੋਂ ਇਹ ਇਸ ਤਰ੍ਹਾਂ ਸਿੱਖਾਂ ਨੂੰ ਜਵਾਬ ਦੇ ਦਿੱਤਾ, ਪਤਾ ਕੀ ਕਹਿੰਦੇ ਹੰਕਾਰ ਦੇ ਵਿੱਚ? ਕਹਿੰਦੇ ਉਹ ਤੁਹਾਡਾ ਗੁਰੂ ਜੀ ਇੰਨਾ ਸਮਰੱਥ ਹੈ, ਉਹ ਖੁਦ ਕਿਉਂ ਨਹੀਂ ਬਾਣੀ ਰਚ ਲੈਂਦਾ? ਵੇਖੋ, ਹੁਣ ਸਾਡਾ ਗੁਰੂ ਨਹੀਂ ਰਿਹਾ, ਹੁਣ ਕਹਿੰਦੇ ਤੁਹਾਡਾ ਗੁਰੂ ਹੈ। ਵੇਖੋ, ਹੰਕਾਰ ਵਿੱਚ ਜਦੋਂ ਬੰਦਾ ਅੰਨਾ ਤੇ ਬੋਲਾ ਹੋ ਜੇ ਤੇ ਉਦੋਂ ਫਿਰ ਗੁਰੂ ਵੀ ਸਾਡਾ ਨਹੀਂ ਰਹਿੰਦਾ, ਉਦੋਂ ਗੁਰੂ ਵੀ ਤੁਹਾਡਾ ਹੋ ਜਾਂਦਾ, ਉਦੋਂ ਗੁਰਦੁਆਰਾ ਵੀ ਤੁਹਾਡਾ ਹੋ ਜਾਂਦਾ। ਸਾਡਾ ਨਹੀਂ ਰਿਹਾ ਇੱਥੇ ਕੋਈ, ਤੁਹਾਡਾ ਗੁਰਦੁਆਰਾ, ਤੁਹਾਡਾ ਗੁਰੂ। ਇਹ ਹੰਕਾਰ ਤੇ ਨਿੰਦਕ ਦੀ ਨਿਸ਼ਾਨੀ। ਇਸ ਕਰਕੇ ਗੁਰਮੁਖ ਪਿਆਰਿਓ, ਗੁਰੂ ਸਾਹਿਬ ਨੂੰ ਇਦਾਂ ਕਹਿ ਦਿੱਤਾ, ਕਹਿੰਦੇ ਜੇ ਤੁਹਾਡਾ ਗੁਰੂ ਸਮਰੱਥ ਆ ਤੇ ਖੁਦ ਬਾਣੀ ਕਿਉਂ ਨਹੀਂ ਉਚਾਰ ਲੈਂਦਾ? ਜਾਓ, ਅਸੀਂ ਨਹੀਂ ਤੁਹਾਨੂੰ ਇਹ ਬੀੜ ਦੇਣੀ, ਬਾਣੀ ਦੇਣੀ। ਜਵਾਬ ਦੇ ਦਿੱਤਾ ਸੀ। ਗੁਰੂ ਕੇ ਸਿੱਖ ਸਾਧ ਸੰਗਤ ਜੀ ਗੁਰੂ ਦੇ ਬਚਨਾਂ ਦੇ ਬੱਧੇ ਹੋਏ ਵਾਪਸ ਆ ਗਏ। ਮਹਾਰਾਜ ਨੂੰ ਆ ਕੇ ਕਹਿ ਦਿੱਤਾ, ਸਤਿਗੁਰੂ ਉਹਨਾਂ ਐਸੇ ਭੱਦੀ ਸ਼ਬਦਾਵਲੀ ਬੋਲੀ, ਐਸੇ ਬਚਨ ਅਪਸ਼ਬਦ ਬੋਲੇ ਨੇ, ਤਾਂ ਤੁਹਾਡਾ ਹੁਕਮ ਨਹੀਂ ਸੀ, ਨਹੀਂ ਤਾਂ ਧੀਰ ਮੱਲੀਆਂ ਨੂੰ ਥਾਂ ਤੇ ਚਿੱਤ ਕਰ ਦੇਣਾ ਸੀ ਅਸੀਂ। ਆਖੋ ਸਤਨਾਮ। ਸਾਡੇ ਕੰਨ ਤੁਹਾਡੀ ਨਿੰਦਿਆ ਨਹੀਂ ਸੁਣ ਸਕਦੇ ਸਤਿਗੁਰੂ, ਇਸ ਕਰਕੇ ਤੁਹਾਡਾ ਹੁਕਮ ਨਹੀਂ ਸੀ। ਸੋ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਉਹਨਾਂ ਨੇ ਐਸੀ ਭੱਦੀ ਸ਼ਬਦਾਵਲੀ ਬੋਲੀ, ਕਹਿੰਦੇ ਜੇ ਤੁਹਾਡਾ ਗੁਰੂ ਸਮਰੱਥ ਹੈ ਤੇ ਖੁਦ ਕਿਉਂ ਨਹੀਂ ਬਾਣੀ ਉਚਾਰ ਲੈਂਦਾ? ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਸਿੱਖੋ ਫਿਕਰ ਨਾ ਕਰੋ, ਅਸੀਂ ਹੁਣ ਖੁਦ ਬਾਣੀ ਉਚਾਰਾਂਗੇ ਆਪਣੇ ਕੰਠ ਤੋਂ। ਫਿਰ ਗਰੀਬ ਨਵਾਜ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਸਪੰਨ ਬਾਣੀ ਇੱਥੇ ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਉਚਾਰਨ ਕੀਤੀ ਹੈ।
ਤੇ ਦੋ ਲਿਖਾਰੀ ਲਾਏ ਨੇ, ਭਾਈ ਮਨੀ ਸਿੰਘ ਤੇ ਬਾਬਾ ਦੀਪ ਸਿੰਘ ਜੀ। ਭਾਈ ਮਨੀ ਸਿੰਘ ਜੀ ਹੈੱਡ ਲਿਖਾਰੀ ਨੇ, ਮੁੱਖ ਲਿਖਾਰੀ ਨੇ, ਤੇ ਭਾਈ ਸਾਹਿਬ ਭਾਈ ਦੀਪ ਸਿੰਘ ਜੀ ਉਹ ਸਹਾਇਕ ਨੇ। ਉਹ ਸ਼ਾਹੀ ਤੇ ਕਲਮਾਂ ਐ ਤਿਆਰ ਕਰਕੇ ਦਿੰਦੇ ਨੇ। ਤੇ ਸਾਧ ਸੰਗਤ ਜੀ, ਭਾਈ ਸਾਹਿਬ ਭਾਈ ਮਨੀ ਸਿੰਘ ਜੀ ਉਹ ਬਾਣੀ ਨੂੰ ਲਿਖਦੇ ਗਏ ਤੇ ਸਾਧ ਸੰਗਤ ਜੀ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਬਾਣੀ ਨੂੰ ਕੰਠ ਤੋਂ ਉਚਾਰਦੇ ਗਏ। ਇਸ ਤਰ੍ਹਾਂ ਸੰਪੰਨ ਬਾਣੀ ਅਠਾਰਾਂ ਦਸ ਵੀਹ ਤੱਕ ਸਮੇਤ ਰਾਗਮਾਲਾ ਇੱਥੇ ਗੁਰੂ ਗਰੀਬ ਨਵਾਜ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਸੰਪੰਨ ਕੀਤੀ ਹੈ। ਬਚੀਆਂ ਹੋਈਆਂ ਕਲਮਾਂ ਜਿਹੜੀਆਂ ਨੇ ਜਾਂ ਸ਼ਾਹੀ ਹੈ, ਉਹ ਸਾਧ ਸੰਗਤ ਜੀ ਜੋ ਉੱਥੇ ਗੁਰਦੁਆਰਾ ਲਿਖਣਸਰ ਸਾਹਿਬ ਸਰੋਵਰ ਬਣਿਆ, ਉਹ ਸਰੋਵਰ ਪਟਪਾ ਕਰਕੇ ਉਹਦੇ ਵਿੱਚ ਸਾਧ ਸੰਗਤ ਜੀ ਭੇਟ ਕਰ ਦਿੱਤੀਆਂ ਨੇ, ਜਲ ਪ੍ਰਵਾਹ ਕਰ ਦਿੱਤੀਆਂ ਨੇ। ਉੱਥੇ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਵੇਖੋ ਨਾਲ ਨਾਲ ਗੁਰਬਾਣੀ ਦੀ ਸ਼ੁੱਧਤਾਈ ਸੰਥਿਆ ਇਹ ਪੂਰਨਾ ਪਾਇਆ ਮਹਾਰਾਜ ਨੇ। ਸਤਿਗੁਰੂ ਸੱਚੇ ਪਾਤਸ਼ਾਹ ਨੇ ਨਾਲ ਨਾਲ ਨਾ ਬਾਣੀ ਉਚਾਰਨ ਕੀਤੀ ਜਿੱਥੇ ਉੱਥੇ ਸਿੱਖਾਂ ਨੂੰ ਗੁਰਬਾਣੀ ਦੀ ਸੰਥਿਆ ਦਿੱਤੀ ਹੈ। ਪਹਿਲੇ ਪਹਿਰ ਸਤਿਗੁਰੂ ਬਾਣੀ ਦੀ ਸੰਥਿਆ ਪੜ੍ਹਾਉਂਦੇ ਆ, ਸੁਧਾਈ ਕਰਾਉਂਦੇ ਆ, ਤੇ ਦੂਸਰੇ ਪਹਿਰ ਉਸੇ ਬਾਣੀ ਦੇ ਫਿਰ ਅਰਥ ਪੜ੍ਹਾਉਂਦੇ ਨੇ। ਕਿਤੇ ਭਾਈ ਸਿੱਖੋ, ਜਿੱਥੇ ਬਾਣੀ ਪੜ੍ਹਨੀ ਹੈ ਉੱਥੇ ਅਰਥ ਵੀ ਤੁਹਾਨੂੰ ਆਉਣੇ ਚਾਹੀਦੇ, ਜਿਹਦੇ ਨਾਲ ਸਾਨੂੰ ਗੁਰਮਤਿ ਦੀ ਸੋਝੀ, ਗੁਰਬਾਣੀ ਇਸ ਜੱਗ ਮੈਂ ਚਾਨਣ, ਤੁਹਾਨੂੰ ਗਿਆਨ ਦਾ ਚਾਨਣ ਹੋਵੇ, ਕਿਤੇ ਤੁਸੀਂ ਅੰਧ ਵਿਸ਼ਵਾਸੀ ਵਿੱਚ ਵਹਿਮਾਂ ਭਰਮਾਂ ਵਿੱਚ ਪੈ ਕੇ ਲੁੱਟੇ ਨਾ ਜਾਇਓ। ਮਹਾਰਾਜ ਨੇ ਗੁਰਮਤਿ ਗਿਆਨ ਬਖਸ਼ਿਆ ਸਾਨੂੰ, ਗੁਰਬਾਣੀ ਦੀ ਸੋਝੀ ਨਾਲ ਨਾਲ ਅਰਥ ਪੜ੍ਹਾਏ। ਸੋ ਅੱਜ ਕੱਲ੍ਹ ਤਾਂ ਇਹ ਪੜ੍ਹਨ ਪੜ੍ਹਾਉਣ ਵਾਲਾ ਕੰਮ ਹੀ ਚਲਿਆ ਗਿਆ। ਅਸੀਂ ਕਹਿੰਦੇ ਹਾਂ ਪਤਾ ਨਹੀਂ ਇਹ ਜਿਹੜੀ ਬਾਣੀ ਪੜ੍ਹਨੀ ਹੈ ਗ੍ਰੰਥੀ ਦੀ ਜ਼ਿੰਮੇਵਾਰੀ ਹੁੰਦੀ ਹੈ, ਗ੍ਰੰਥੀ ਬਾਣੀ ਪੜ੍ਹੇ, ਗ੍ਰੰਥੀ ਅਰਥ ਪੜ੍ਹੇ, ਸਾਨੂੰ ਨਹੀਂ ਲੋੜ ਹੈਗੀ। ਪਿਆਰਿਓ, ਇਹ ਕੋਈ ਕਿੱਤਾ ਨਹੀਂ ਹੈ ਵੀ ਸਾਡੇ ਤਾਂ ਬੱਚੇ ਕੋਈ ਬੀ ਏ ਕਰੀ ਜਾਂਦਾ, ਕੋਈ ਐਮ ਏ ਕਰੀ ਜਾਂਦਾ, ਕੋਈ ਆ ਸਾਧ ਸੰਗਤ ਜੀ ਵਿਦੇਸ਼ ਦਾਨ ਦੀਆਂ ਤਿਆਰੀਆਂ ਕਰੀ ਜਾਂਦਾ, ਕੋਈ ਕੁਛ ਕਰੀ। ਅਸੀਂ ਥੋੜ੍ਹਾ ਪੜ੍ਹਾਉਣੇ ਆ ਬੱਚੇ, ਅਸੀਂ ਬਾਣੀ ਥੋੜ੍ਹਾ ਪੜ੍ਹਾਉਣੀ ਹੈ। ਇਹ ਤਾਂ ਬਾਬਿਆਂ ਦਾ ਕੰਮ ਹੁੰਦਾ ਬਾਣੀ ਪੜ੍ਹਨੀ, ਸਾਡਾ ਥੋੜ੍ਹਾ ਕੰਮ ਹੁੰਦਾ। ਉਦੋਂ ਕਿਹੜੇ ਬਾਬੇ ਸੀ ਗੁਰੂ ਸਾਧ ਸੰਗਤ ਜੀ, ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਸਾਰੇ ਸਿੱਖਾਂ ਨੂੰ ਸਾਧ ਸੰਗਤ ਜੀ ਸੰਥਿਆ ਕਰਵਾਈ ਸੀ।
ਸੋ ਬਾਣੀ ਪੜ੍ਹ ਕੇ ਬਾਬਾ ਕਿਹਨੂੰ ਕਿਹਾ ਸਾਧ ਸੰਗਤ ਜੀ? ਜਿਹੜਾ ਸਿਆਣਾ ਹੋ ਜੇ ਮਨੁੱਖ, ਸੂਝਵਾਨ ਹੋ ਜੇ, ਗਿਆਨ ਪ੍ਰਾਪਤ ਕਰ ਲੇ, ਉਹ ਗੁਰਸਿੱਖ ਤੋਂ ਫਿਰ ਬਾਬਾ ਵੀ ਬਣ ਜਾਂਦਾ, ਉਹਨੂੰ ਭਾਈ ਸਾਹਿਬ ਵੀ ਕਹਿੰਦੇ, ਕੋਈ ਸਤਿਕਾਰ ਦੇ ਦਿਓ, ਅਦਬ ਦੇ ਨਾਲ ਕੋਈ ਨਾਂ ਲੈ ਦਿਓ। ਇਸ ਕਰਕੇ ਗੁਰਮੁਖ ਪਿਆਰਿਓ, ਬਾਣੀ ਦੀ ਸੰਥਿਆ ਬੜੀ ਜ਼ਰੂਰੀ ਹੈ। ਸਾਨੂੰ ਪ੍ਰੇਰਨਾ ਲੈਣੀ ਚਾਹੀਦੀ ਅੱਜ ਦੇ ਦਿਵਸ ਤੋਂ, ਅੱਜ ਦੇ ਗੁਰੂ ਇਤਿਹਾਸ ਤੋਂ, ਕਿ ਅਸੀਂ ਆਪਣੇ ਬੱਚਿਆਂ ਨੂੰ ਬਾਣੀ ਪੜ੍ਹਾਈਏ। ਕਿੱਤਾ ਜਿਹੜਾ ਮਰਜ਼ੀ ਦਿਓ ਬੱਚਿਆਂ ਨੂੰ, ਪਰ ਗੁਰਬਾਣੀ ਨਾਲ ਜ਼ਰੂਰ ਜੋੜੋ। ਕਿਉਂ ਬੱਚਾ ਜੇ ਕਿਤੇ ਜੱਜ ਲੱਗ ਗਿਆ, ਜਦੋਂ ਉਹਨੂੰ ਬਾਣੀ ਦਾ ਗਿਆਨ ਆ, ਉਹ ਗਲਤ ਫੈਸਲਾ ਥੋੜ੍ਹਾ ਦੇਊ ਕਿਸੇ ਨੂੰ। ਉਹ ਵਕੀਲ ਬਣ ਗਿਆ ਕਾਲਾ ਕੋਟ ਪਾ ਕੇ, ਕਾਲੇ ਕਾਰਨਾਮੇ ਨਹੀਂ ਕਰੂਗਾ ਫਿਰ। ਸਾਧ ਸੰਗਤ ਜੀ, ਉਹ ਇਮਾਨਦਾਰੀ ਦੇ ਨਾਲ ਫੈਸਲਾ ਕਰੂਗਾ। ਕਿਉਂ? ਉਹਦੇ ਕੋਲੇ ਗੁਰਮਤਿ ਗਿਆਨ ਹੈ, ਗੁਰਬਾਣੀ ਦਾ ਚਾਨਣ ਮਨਾਰਾ। ਇਸ ਕਰਕੇ ਗੁਰਮੁਖ ਪਿਆਰਿਓ, ਗੁਰਬਾਣੀ ਪੜ੍ਹ ਕੇ, ਗੁਰੂ ਦਾ ਗਿਆਨ ਲੈ ਕੇ ਗੁਰਮੁਖ ਪਿਆਰਿਓ ਕਿਸੇ ਵੀ ਫੀਲਡ 'ਚ ਕੰਮ ਕਰਦਾ, ਇਮਾਨਦਾਰੀ ਨਾਲ ਕੰਮ ਕਰੇਗਾ। ਕਿਉਂ? ਉਹਨੇ ਕਹਿਣਾ ਮੇਰੇ ਗੁਰੂ ਦਾ ਹੁਕਮ ਹੈ, ਪਰਾਇਆ ਹੱਕ ਨਹੀਂ ਖਾਣਾ, ਇਹ ਮੇਰੇ ਗੁਰੂ ਦਾ ਹੁਕਮ ਹੈ। ਕਿਸੇ ਤੋਂ ਰਿਸ਼ਵਤਖੋਰੀ ਨਹੀਂ ਕਰਨੀ, ਇਹ ਮੇਰੇ ਗੁਰੂ ਦਾ ਹੁਕਮ ਹੈ। ਇਸ ਕਰਕੇ ਬੱਚਿਆਂ ਨੂੰ ਦੁਨਿਆਵੀ ਵਿੱਦਿਆ ਪੜ੍ਹਾਓ, ਵੱਡੀ ਵਿੱਦਿਆ ਪੜ੍ਹਾਓ, ਨਾਲ ਨਾਲ ਗੁਰਬਾਣੀ ਦੀ ਵਿੱਦਿਆ ਵੀ ਪੜ੍ਹਾਓ। ਇਹ ਕਲਗੀਧਰ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਾ ਹੁਕਮ ਹੈ ਭਾਈ। ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸੋ ਇਹ ਗੁਰਾਂ ਦਾ ਹੁਕਮ ਹੈ। ਚੌਦਾਂ ਸੌ ਉਣਹੱਤਰ ਤੋਂ ਲੈ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਲੈ ਕੇ ਤੇ ਸਤਾਰਾਂ ਸੌ ਤੀਹ ਤੱਕ ਦਾ ਇਹ ਸਫ਼ਰ ਰਿਹਾ ਹੈ ਗੁਰਬਾਣੀ ਉਚਾਰਨ ਦਾ ਤੇ ਇਕੱਤਰਤਾ ਕਰਨ ਦਾ, ਸੰਪੂਰਨਤਾ ਕਰਨ ਦਾ। ਕਿੰਨੇ ਸੌ ਸਾਲ ਲੱਗ ਗਏ ਸਤਿਗੁਰਾਂ ਨੂੰ, ਪਰ ਅਸੀਂ ਕੀ ਕਦਰ ਪਾਈ ਹੈ ਗੁਰਮੁਖ ਪਿਆਰਿਓ? ਇਸ ਕਰਕੇ ਧਿਆਨ ਦਈਏ ਇੱਧਰ ਨੂੰ। ਸੋ ਅੱਜ ਦਾ ਜਿਹੜਾ ਦਿਵਸ ਦਿਹਾੜਾ ਤਖਤ ਸ੍ਰੀ ਦਮਦਮਾ ਸਾਹਿਬ ਤੇ ਬੜੀ ਪੱਧਰ ਤੇ ਮਨਾਇਆ ਜਾ ਰਿਹਾ ਹੈ। ਦਮਦਮੀ ਟਕਸਾਲ ਵੱਡੇ ਵੱਡੇ ਵਿਦਵਾਨ ਗਿਆਨੀ ਸਿੰਘ ਸਾਹਿਬਾਨ ਪਹੁੰਚ ਰਹੇ ਆ, ਜਿਨ੍ਹਾਂ ਕੋਲ ਸਮਾਂ ਜ਼ਰੂਰ ਉੱਥੇ ਪਹੁੰਚੇ, ਹਾਜ਼ਰੀ ਲਵਾਇਓ ਆਪੋ ਆਪਣੀ। ਇਸ ਕਰਕੇ ਕਹਿਣ ਤੋਂ ਭਾਵ ਹੈ ਵੀ ਅੱਜ ਦੇ ਦਿਨ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਸਾਨੂੰ ਗੁਰਬਾਣੀ ਦੇ ਨਾਲ ਜੋੜਿਆ। ਔਰ ਉਹਨਾਂ ਅੜਤਾਲੀ ਸਿੱਖਾਂ ਦਾ ਇਤਿਹਾਸ ਆਉਂਦਾ ਕਿ ਅੜਤਾਲੀ ਸਿੱਖਾਂ ਨੇ ਉੱਥੇ ਉਸ ਵੇਲੇ ਸੰਥਿਆ ਪੜ੍ਹੀ ਹੈ ਤੇ ਨਾਲ ਅਰਥ ਪੜ੍ਹੇ ਹੈ, ਤੇ ਸਾਧ ਸੰਗਤ ਜੀ ਉਹ ਅੜਤਾਲੀ ਦੇ ਅੜਤਾਲੀ ਸਿੱਖ ਫਿਰ ਵਿਦੇਹ ਮੁਕਤ ਹੋਏ ਆ, ਜਿਉਂਦੇ ਮੁਕਤ ਹੋ ਗਏ। ਨਾ ਆਖੋ ਸਤਨਾਮ।
ਇੱਥੇ ਲੋਕੀ ਮਰਨ ਤੋਂ ਬਾਅਦ ਚੱਕੀ ਫਿਰਦੇ ਨਾ ਕੰਮ ਵੀ ਸਾਨੂੰ ਮੁਕਤੀ ਮਿਲ ਜੇ, ਅਸੀਂ ਫਲਾਨੇ ਥਾਂ ਤੇ ਜਾਂਦੇ ਹਾਂ ਕਲਿਆਣਕਾਰੀ ਕਰਾਉਣ, ਕੋਈ ਪਿਹੇਵੇ ਤੁਰਿਆ ਫਿਰਦਾ, ਕੋਈ ਕਿਤੇ ਤੁਰਿਆ ਫਿਰਦਾ, ਕੀ ਕਹਿੰਦੇ ਅਸੀਂ ਕਲਿਆਣਕਾਰੀ ਕਰਾਉਣ ਚੱਲੇ ਹਾਂ। ਪਰ ਮਹਾਰਾਜ ਕੀ ਕਹਿੰਦੇ ਨੇ ਭਗਤ ਜੀ? ਕਹਿੰਦੇ ਮਰਨ ਤੋਂ ਬਾਅਦ ਕੀ ਪਤਾ ਮੁਕਤੀ ਹੋਣੀ ਹੈ ਕਿ ਨਹੀਂ ਹੋਣੀ, ਗੁਰਾਂ ਦੀ ਬਾਣੀ ਤਾਂ ਜਿਉਂਦੇ ਮੁਕਤ ਕਰਦੀ ਹੈ। ਇਸ ਕਰਕੇ ਗੁਰਮੁਖ ਪਿਆਰਿਓ, ਗੁਰਬਾਣੀ ਦੇ ਨਾਲ ਜੁੜੀਏ। ਸਾਡਾ ਇਤਿਹਾਸ ਕਹਿੰਦਾ ਵੀ ਅੜਤਾਲੀ ਸਿੱਖ ਵਿਦੇਹ ਮੁਕਤ, ਜਿਉਂਦੇ ਮੁਕਤੀ ਪ੍ਰਾਪਤ ਕਰ ਲਈ, ਉਹ ਜਿਉਂਦੇ ਮੁਕਤ ਹੋ ਗਏ। ਸੋ ਗੁਰਬਾਣੀ ਸਾਨੂੰ ਅੱਜ ਵੀ ਜਿਉਂਦਿਆਂ ਮੁਕਤ ਕਰਦੀ ਹੈ। ਇਸ ਕਰਕੇ ਕਹਿਣ ਤੋਂ ਭਾਵ ਹੈ ਵੀ ਅਸੀਂ ਬਾਣੀ ਤੇ ਬਾਣੇ ਦੇ ਧਾਰਨੀ ਹੋਈਏ, ਸਿੱਖੀ ਸਰੂਪ ਵਿੱਚ ਆਈਏ, ਤਾਂ ਕਿ ਲੋਕ ਤੇ ਸਾਡਾ ਪਰਲੋਕ ਸਵਰ ਜਾਵੇ। ਆਓ ਗੁਰੂ ਸਾਹਿਬ ਕਿਰਪਾ ਕਰਨ, ਦਇਆ ਕਰਨ। ਇਤਿਹਾਸ ਲੰਬੇਰੇ ਹੈ, ਸੋ ਸਮੇਂ ਦੀ ਲਿਹਾਜ਼ ਦੇ ਨਾਲ ਇੱਥੇ ਸਮਾਪਤੀ ਹੈ। ਗੁਰੂ ਸਾਹਿਬ ਜੀ ਕਿਰਪਾ ਕਰਨ, ਦਇਆ ਨਿਧ ਦਇਆ ਕਰਨ। ਗੁਰੂ ਕਾ ਉਪਦੇਸ਼ ਸੰਦੇਸ਼ ਮਨਾਂ ਤੇ ਵਸੇ, ਲੋਕ ਸੁਖੀਏ ਪਰਲੋਕ ਸੁਹੇਲੇ। ਨਾਨਕ ਹਰ ਪ੍ਰਭ ਆਪੇ ਮੇਲੇ, ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਗੁਰੂ ਅੱਗੇ ਅਰਦਾਸਾਂ ਬੇਨਤੀਆਂ ਕਰੀਏ ਕਿ ਸਾਨੂੰ ਇਸ ਗੱਲ ਦੀ ਸੋਝੀ ਸਮਝ ਆ ਜਾਵੇ। ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਸੋ ਅਸੀਂ ਸਮਝ ਸਕੀਏ ਕਿ ਸਾਡੇ ਲਈ ਪ੍ਰਤੱਖ ਗੁਰੂ ਕਿਹੜਾ ਹੈ, ਦੇਹਧਾਰੀ ਡੰਮ ਪਖੰਡੀ ਕਿਹੜਾ ਹੈ, ਇਹ ਸਾਨੂੰ ਸਮਝ ਆ ਜਾਵੇ। ਇਸ ਕਰਕੇ ਜ਼ਰੂਰ ਇਸ ਗੱਲ ਤੇ ਧਿਆਨ ਦਈਏ, ਗੁਰੂ ਅੱਗੇ ਅਰਦਾਸਾਂ ਬੇਨਤੀਆਂ ਕਰੀਏ। ਗੁਰੂ ਸਾਹਿਬ ਜੀ ਦਇਆ ਨਿਧ ਦਇਆ ਕਰਨ, ਕਿਰਪਾ ਕਰਨ। ਆਓ ਸਮਾਪਤੀਆਂ ਵੱਲ ਜਾਈਏ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੈ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।